ਚਲੋ, ਦੀਦੀ ਹੁਣੀ ਤੇ ਗਏ।
ਆ ਚੱਲ ਗਏ ਆ ਸਾਰੇ ਪ੍ਰਾਹੁਣੇ।
ਮੇਰੀ ਗੱਲ ਸੁਣੋ, ਮੈਂ ਨਾ ਤੁਹਾਨੂੰ ਰਿੰਗ ਦਿੰਨੀ ਆ।
ਅੱਛਾ।
ਤੇ ਇੱਕ ਮਿੰਟ ਠਹਿਰੋ।
ਉਹ ਕਾਹਦੇ ਲਈ?
ਤੁਸੀਂ ਵੀ ਝੱਲੇ ਹੀ ਹੋ।
ਕਿਉਂ?
ਉਹ ਕਾਹਦੇ ਲਈ? ਆਹ ਵੇਖੋ ਰਿੰਗ, ਆ ਸਾਹਿਲ ਨੂੰ ਦੇ ਦਿਓ ਤੇ ਸਿਮਰਤ ਨੂੰ ਪਾ ਦੇ। ਸਮਝਣ ਡੇ ਜੇ?
ਹਾਂ।
ਪਹਿਲੇ ਮੈਂ ਸੋਚਿਆ ਸੀ ਮੈਂ ਦੇ ਦਿੰਨੀ ਆ, ਮੈਨੂੰ ਐਵੇਂ ਝਾਕਾ ਜਿਹਾ ਆਉਂਦਾ ਵਾ, ਤੁਸੀਂ ਫੜਾ ਦਿਓ।
ਤੇ ਤੂੰ ਦੇ ਦੇਣੀ, ਗੱਲ ਇੱਕ ਹੀ ਆ, ਤੇਰਾ ਕੀ ਲੱਗਦਾ, ਭਰਾ ਵਾ ਤੇਰਾ, ਫਿਰ ਕਿਹੜੀ ਗੱਲ ਹੈ?
ਨਹੀਂ, ਤੁਸੀਂ ਫੜਾ ਦਿਓ। ਹਾਂ, ਉਹਨੂੰ ਕਹੋ ਸਿਮਰਤ ਨੂੰ ਪਾ ਦੀਂ, ਚੱਲ ਖੁਸ਼ ਹੋ ਜਾਏਗੀ।
ਅੱਛਾ।
ਗਿਫਟ ਤੇ ਚਾਹੀਦਾ ਨਾ ਕੋਈ ਨਾ ਕੋਈ।
ਅੱਛਾ, ਆ ਸਿਮਰਤ ਭਲਾ ਕਿੱਥੇ ਭਲਾ?
ਯਾਰ, ਸਿਮਰਤ ਉੱਪਰ ਵਾਲੇ ਕਮਰੇ 'ਚ ਆ।
ਉੱਪਰ ਵਾਲੇ ਕਮਰੇ 'ਚ?
ਤੇ ਸਾਹਿਲ ਡਰਾਇੰਗ ਰੂਮ 'ਚ ਆ।
ਇਹ ਕੀ ਗੱਲ? ਮੇਰੀ ਗੱਲ ਸੁਣ, ਉੱਤੇ ਗਰਮੀ ਪਤਾ ਕਿੰਨੀ ਆ? ਗਰਮੀ ਬਹੁਤ ਆ। ਮੇਰਾ ਇਰਾਦਾ ਨਿਆਣਿਆਂ ਨੂੰ ਆਹ ਵਾਲਾ ਕਮਰਾ ਦੇ ਦਈਏ ਇਹਨਾਂ ਨੂੰ ਦੋਵਾਂ ਨੂੰ।
ਕੋਈ ਗੱਲ ਨਹੀਂ, ਇਹ ਵਾਲਾ ਦੇ ਦਿਓ। ਆਹੋ, ਇਹ 'ਚ ਏਸੀ ਵੀ ਲੱਗਾ ਵਾ ਤੇ ਚਲੋ ਗਰਮੀ ਇੱਥੇ ਕੱਟ ਲੈਣਗੇ।
ਹਾਂ, ਸਹੀ ਆ ਨਾ, ਇੱਥੇ ਦੇ ਦਈਏ ਨਾ, ਨਾਲੇ ਨਵਾਂ ਨਵਾਂ ਵਿਆਹ ਹੋਇਆ ਉਹਨਾਂ ਦਾ ਤੇ ਵਿਚਾਰੇ ਇੱਥੇ ਬੈਠੇ ਰਿਹਾ ਕਰਨਗੇ ਵਧੀਆ, ਉੱਤੇ ਗਰਮੀ ਬਹੁਤ ਆ।
ਤੇ ਯਾਰ, ਆਪਾਂ ਕਿੱਧਰ ਜਾਵਾਂਗੇ ਏਸੀ ਵਾਲਾ ਰੂਮ ਉਹਨਾਂ ਨੂੰ ਦੇ ਕੇ?
ਉਹ ਇੱਥੇ ਹੀ ਆਪਾਂ ਘਰ 'ਚ ਹੀ, ਆਪਾਂ ਕਿੱਥੇ ਜਾਣਾ ਵਾ?
ਚਲੋ ਠੀਕ ਹੈ।
ਗੱਲ ਨਹੀਂ, ਠੀਕ ਹੈ ਨਾ? ਤੇ ਹੁਣ ਸਾਹਿਲ ਹੈ ਕਿੱਥੇ ਆ?
Thank you, ਤੁਸੀਂ ਮੇਰੀ ਭੈਣ ਬਾਰੇ ਇੰਨਾ ਸੋਚਦੇ ਜੇ, ਕੋਈ ਨਹੀਂ ਸੋਚਦਾ ਇਦਾਂ ਜਿੱਦਾਂ ਤੁਸੀਂ ਸੋਚਦੇ ਜੇ। ਜਦੋਂ ਤੁਸੀਂ ਇਦਾਂ ਦੀ ਗੱਲ ਕਰ ਜਾਂਦੇ ਜੇ ਨਾ, ਮੈਨੂੰ ਬੜਾ ਚੰਗਾ ਲੱਗਦਾ ਵਾ।
ਤੇਰੀ ਭੈਣ ਬਾਰੇ ਥੋੜੀ ਗੱਲਾਂ ਸੋਚਣ ਡਿਆ ਮੈਂ, ਉਹਦੇ ਭਰਾ ਬਾਰੇ ਵੀ ਸੋਚਣ ਡਿਆ ਵਾਂ, ਇਹ ਵੀ ਸੋਚ ਲਿਆ ਕਰ ਨਾਲ।
ਭਰਾ ਤੁਹਾਡਾ ਅੱਗੇ ਵੀ ਇੱਥੇ ਹੀ ਰਹਿੰਦਾ ਸੀ, ਹੁਣ ਵਿਆਹ ਆ ਗਿਆ ਵਾ, ਹੁਣ ਮੇਰੀ ਭੈਣ ਦੀ ਜ਼ਿੰਦਗੀ ਉਹਦੇ ਨਾਲ ਜੁੜ ਗਈ ਆ। ਹੁਣ ਜੋ ਜੋ ਤੁਸੀਂ ਕਰਦੇ ਜੇ ਨਾ, ਮੈਨੂੰ ਐਂ ਲੱਗਦਾ ਕਿ ਮੇਰੀ ਭੈਣ ਬਾਰੇ ਸੋਚਦੇ ਜੇ ਤੁਸੀਂ।
ਉਹ ਚੱਲ, ਜ਼ਿਆਦਾ thank you thank you ਨਾ ਕਰ। ਹੈ ਕਿੱਥੇ ਆ, ਬਾਹਰ ਆ?
ਹਾਂ, ਬਾਹਰ ਆ।
ਚੱਲ ਮੈਂ ਉਹਨੂੰ ਮਿਲਦਾ ਵਾਂ।
ਅੱਛਾ, ਮੇਰੀ ਗੱਲ ਸੁਣੋ, ਫਿਰ ਉਹਨਾਂ ਨੂੰ ਕਹਿ ਦਿਓ ਕਿ ਨਾਲੇ ਤੁਸੀਂ ਇੱਧਰ ਸ਼ਿਫਟ ਹੋ ਜਾਓ ਤੇ ਆਹ ਤੁਹਾਡਾ ਰੂਮ ਆ ਏਸੀ ਵਾਲਾ, ਤੇ ਨਾਲੇ ਆ ਰਿੰਗ ਦੇ ਦਿਓ ਚੇਤੇ ਨਾਲ, ਠੀਕ ਆ?
ਹਾਂ, ਮੈਂ
ਉਹ ਨਾ ਹੋਵੇ ਵਿਚਾਰਾ ਅੰਦਰ ਚਲ ਜੇ ਤੇ ਰਿੰਗ ਤੁਹਾਡੇ ਕੋਲ ਪਈ ਰਹਿ ਜੇ।
ਨਹੀਂ, ਮੈਂ ਤੇ ਕਹਿ ਦੇਣਾ। ਚੱਲ ਆ ਵੀ ਹੋ ਗਿਆ।
ਦੇ ਦਿਓ ਫਿਰ।
ਨਿਬੜ ਗਿਆ, ਰਿਸ਼ਤੇਦਾਰਾਂ ਦਾ ਵੀ ਚੱਲ ਗਿਆ, ਵਿਮਲ ਹੁਣੀ ਵੀ ਆ, ਸਾਰਾ ਕੁਝ ਨਿਬੜ ਗਿਆ, ਬਹੁਤ ਵਧੀਆ ਹੋਇਆ।
ਬਾਬਾ ਜੀ ਨੇ ਬਹੁਤ ਕਿਰਪਾ ਕੀਤੀ ਆ। ਮੈਨੂੰ ਤੇ ਆਪ ਬੜੀ ਟੈਨਸ਼ਨ ਸੀ ਕਿ ਚੱਲ ਵਿਆਹ ਸਹੀ ਸਹੀ ਹੋ ਜੇ, ਹਨਾ।
ਹੋਰ, ਤੇ ਬਹੁਤ ਵਧੀਆ ਹੋਇਆ।
ਕਿਸੇ ਚੀਜ਼ ਦੀ ਵੇਲੋ ਕਮੀ ਨਹੀਂ ਆਈ ਹੈਗੀ, ਕਿੰਨਾ ਵਧੀਆ ਆ ਨਾ।
ਬਹੁਤ ਵਧੀਆ।
ਹਰ ਚੀਜ਼ ਸਾਡੀ ਵਧੀ ਰਹੀ, ਮੈਂ ਕਿਹਾ ਕੋਈ ਗੱਲ ਨਹੀਂ ਕਿਤੇ ਕਰਨ ਵਾਲੀ।
ਭੱਜ ਨੱਸ ਪਤਾ ਕਿੰਨੀ ਕੀਤੀ ਮੈਂ ਵਿਆਹ 'ਚ, ਮੈਨੂੰ ਪਤਾ।
ਮੇਰੀ ਗੱਲ ਸੁਣੋ, ਤੁਸੀਂ ਭੱਜ ਨੱਸ ਕਰਨੀ ਸੀ, ਹੋਰ ਕਿੰਨੇ ਕਰਨੀ ਸੀ?
ਅੱਧਾ ਤਾਂ ਵਿਆਹ ਮੈਂ ਤਾਂ ਵੇਖਿਆ ਹੀ ਨਹੀਂ ਗਿਆ ਤੇ ਪਤਾ ਨਹੀਂ ਕਦੀ ਇੱਧਰ ਜਾ, ਕਦੀ ਹਲਵਾਈਆਂ ਪਿੱਛੇ, ਕਦੀ
ਏਦਾਂ ਹੀ ਹੁੰਦਾ ਹੁੰਦਾ ਵਾ। ਜਦੋਂ ਆਪਣੇ ਘਰ ਦਾ ਵਿਆਹ ਹੋਵੇ ਨਾ, ਉਦੋਂ ਵਿਆਹ ਨਹੀਂ ਵੇਖੇ ਜਾਂਦੇ ਹੁੰਦੇ, ਉਦੋਂ ਜ਼ਿੰਮੇਵਾਰੀਆਂ ਦਾ ਬੋਝ ਹੁੰਦਾ ਵਾ। ਉਦੋਂ ਵਿਆਹ ਨਹੀਂ ਵੇਖੇ ਜਾਂਦੇ, ਉਦੋਂ ਲੋਕੀ ਵਿਆਹ ਵੇਖਦੇ ਨੇ। ਆਪ ਤੇ ਅਸੀਂ ਜ਼ਿੰਮੇਵਾਰੀਆਂ ਭੁਗਤਾਈਆਂ ਮਸਾਂ।
ਸਹੀ ਗੱਲ ਆ।
ਮੰਮੀ ਜੀ ਵੀ ਹੁਣ ਥੱਕ ਗਏ ਆ ਲੱਗਦਾ, ਉਹ ਵੀ ਆਰਾਮ ਕਰਨ ਲੱਗ ਪਏ ਆ। ਅੱਛਾ, ਮੇਰੀ ਗੱਲ ਸੁਣੋ, ਨਾਲੇ ਮੈਂ ਨਾ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਆ।
ਉਹ ਕਿਉਂ ਧੰਨਵਾਦ ਫੇਰ ਕਿਉਂ?
ਧੰਨਵਾਦ ਤਾਂ ਕਰਨਾ ਚਾਹੁੰਦੀ ਆ ਵੀ ਤੁਸੀਂ ਐਦਾਂ ਸਾਰੀ ਜ਼ਿੰਮੇਵਾਰੀ ਉੱਥੇ ਸੰਭਾਲੀ ਨਾ ਮੇਰੇ ਪੇਕੇ ਘਰ ਜਾ ਕੇ, ਲੱਕੀ ਵੀਰ ਜੀ ਨਾਲ, ਕਿ ਕੋਈ ਕਹਿਣ ਹੀ ਨਹੀਂ ਡਿਆ।
ਕਿ ਇਹ ਮਤਲਬ ਕਿ ਇਸ ਘਰ ਦਾ ਜਵਾਈ ਆ। ਸਾਰੇ ਪਤਾ ਕੀ ਕਹਿੰਦੇ ਸੀ ਕਿ ਇਹ ਪੁੱਤ ਆ ਇਹਨਾਂ ਦਾ, ਜਿਨ੍ਹਾਂ ਨੂੰ ਪਤਾ ਨਹੀਂ ਸੀ। ਤੇ ਜਦੋਂ ਕੋਈ ਏਦਾਂ ਕਹਿੰਦਾ ਵਾ ਨਾ, ਫਿਰ ਇੱਕ ਜਨਾਨੀ ਨੂੰ ਬੜਾ ਮਾਣ ਜਿਹਾ ਮਹਿਸੂਸ ਹੁੰਦਾ ਵਾ।
ਲੈ ਵੇਖਿਆ ਫਿਰ ਸੁਭਾਅ ਜੱਟ ਦਾ, ਮੰਨਦੀ ਆ? ਮੈਨੂੰ ਪਤਾ ਸਾਰੇ ਇਦਾਂ ਹੀ ਕਰਦੇ ਆ, ਪਰ ਮੇਰੀ ਸੋਚ ਹੀ ਇਦਾਂ ਦੀ, ਤੈਨੂੰ ਪਤਾ। ਨਾਲੇ ਤੁਹਾਡੇ ਘਰਦਿਆਂ ਦਾ ਵੀ ਬਹੁਤ thank you, ਇੰਨਾ ਸੋਹਣਾ ਉਹਨਾਂ ਨੇ ਕੀਤਾ ਸਾਰਾ ਪ੍ਰੋਗਰਾਮ, ਕਿਸੇ ਵੀ ਰਿਸ਼ਤੇਦਾਰ ਨੇ ਕੁਝ ਨਹੀਂ ਕਿਹਾ, ਸਭ ਵਧੀਆ, ਸਭ ਸਲਾਹੁੰਦੇ ਸੀ ਵੀ ਕੁੜੀ ਵਾਲਿਆਂ ਨੇ ਬਹੁਤ ਸੋਹਣਾ ਵਿਆਹ ਕੀਤਾ ਵਾ, ਬਹੁਤ ਵਧੀਆ ਕੀਤਾ ਵਾ।
ਉਹੀ ਨਾ ਰਣਜੀਤ, ਪਤਾ ਕੀ, ਜਦੋਂ ਵਿਆਹ ਵਾਲਾ ਘਰ ਹੁੰਦਾ ਵਾ ਨਾ, ਇੱਕ ਬੰਦਾ ਵਿੱਚ ਚਾਹੀਦਾ ਹੁੰਦਾ ਜਿਹੜਾ ਜ਼ਿੰਮੇਵਾਰੀ ਸੰਭਾਲੇ। ਤੇ ਉਹ ਤੁਸੀਂ ਇੰਨੀ ਚੰਗੀ ਤਰ੍ਹਾਂ ਸੰਭਾਲੀ ਨਾ ਕਿ ਮੈਂ ਹੈਰਾਨ ਹੀ ਇਸ ਗੱਲੋਂ ਕਿ ਤੁਸੀਂ ਇੱਕ ਹਿਸਾਬ ਦਾ ਆਪਣਾ ਘਰ ਸਮਝ ਕੇ ਸਾਰੀ ਜ਼ਿੰਮੇਵਾਰੀ ਨਿਭਾਈ, ਬਹੁਤ ਵਧੀਆ।
ਤੂੰ ਮੇਰਾ ਹੀ ਘਰ ਆ, ਬੇਗਾਨਾ ਘਰ ਕਿਤੇ ਦੱਸ।
ਇਹ ਤੁਹਾਡੀ ਵਧੀਆ ਸੋਚ ਆ।
ਚੱਲ ਠੀਕ ਆ, ਮੈਂ ਚੱਲਦਾ।
ਹਾਂ।
ਸਾਹਿਲ ਨੂੰ
ਦੇ ਦਿਓ, ਦੇ ਦਿਓ ਉਹਨਾਂ ਨੂੰ, ਦੇ ਦਿਓ। ਓਕੇ।
ਚੱਲ ਠੀਕ ਆ, ਓਕੇ।
ਚੱਲ, ਸਾਰਾ ਕੁਝ ਬਹੁਤ ਵਧੀਆ ਹੋ ਗਿਆ। ਦੀਦੀ ਵੀ ਖੁਸ਼ੀ-ਖੁਸ਼ੀ ਚਲ ਗਏ ਆ। ਇਹਨਾਂ ਨੇ ਵੀ ਬੜਾ ਵਧੀਆ ਨਿਭਾਇਆ ਸਾਰਾ ਕੁਝ। ਹੁਣ ਮੈਂ ਸਿਮਰਤ ਨੂੰ ਕਹਿੰਨੀ ਆ ਵੀ ਆ ਤੂੰ ਰੂਮ ਲੈ ਲਾ ਤੇ ਆਰਾਮ ਨਾਲ ਏਸੀ ਵਾਲੇ ਰੂਮ 'ਚ ਰਿਹਾ ਕਰੋ। ਚੱਲ ਕੋਈ ਗੱਲ ਨਹੀਂ, ਸਾਡੀ ਕਿਹੜੀ ਗੱਲ ਆ, ਆਪਾਂ ਜਿੱਥੇ ਮਰਜ਼ੀ ਪੈ ਜਾਈਏ। ਉਹ ਵੀ ਆਪਣੇ ਹੀ ਆ, ਉਹ ਕਿਹੜਾ ਬੇਗਾਨੇ ਆ। ਅਸੀਂ ਤੇ ਪੱਖੇ ਥੱਲੇ ਵੀ ਸੌਂ ਜਾਂਗੇ।
ਹਾਂ ਸਾਹਿਲ, ਤੂੰ ਇੱਥੇ ਲੰਮੇ ਪਿਆ ਵਾ?
ਵੈਸੇ ਭਾਜੀ।
ਵੈਸੇ ਮਤਲਬ ਕੀ?
ਵੈਸੇ ਮੈਂ ਫ੍ਰੀ ਸੀ, ਤਾਂ ਕਰਕੇ ਮੈਂ ਚੱਲ ਬਹਿ ਜਾਨਾ ਇੱਥੇ।
ਤੇ ਆਪਣੀ ਸਿਮਰਤ ਉੱਤੇ ਪਈ ਆ, ਉਹਦੇ ਲਾਗੇ ਚੱਲ ਜਾਣਾ ਸੀ, ਗੱਲਾਂ ਬਾਤਾਂ ਮਾਰ ਲੈਣੀਆਂ ਘੜੀ ਜਾ ਕੇ।
ਕੋਈ ਨਹੀਂ ਭਾਈ, ਚੱਲ ਜਾਨਾ ਵਾਂ।
ਕੀ ਗੱਲ ਹੋਈ ਆ?
ਕੁਝ ਨਹੀਂ।
ਠੀਕ ਆ?
ਮੇਨ ਗੱਲ ਵਿਆਹ ਦੀ ਸੀ, ਹੁਣ ਹੋ ਤੇ ਗਿਆ ਵਿਆਹ, ਜਿਵੇਂ ਉਹ ਚਾਹੁੰਦੀ ਸੀ, ਸਾਰਾ ਕੁਝ ਉਹਦੀ ਮਰਜ਼ੀ ਨਾਲ ਹੋ ਤੇ ਗਿਆ ਵਾ।
ਤੂੰ ਖੁਸ਼ ਨਹੀਂ ਆ?
ਭਾਜੀ, ਜਦੋਂ ਧੱਕੇ ਨਾਲ ਘਰ ਵਸਾਇਆ ਜਾਵੇ ਨਾ, ਉਦੋਂ ਖੁਸ਼ੀਆਂ ਨਹੀਂ ਹੁੰਦੀਆਂ।
ਉਹ ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਧੱਕੇ ਨਾਲ ਘਰ ਵਸਾਇਆ ਜਾਵੇ।
ਚਲੋ ਕੋਈ ਨਹੀਂ।
ਤੂੰ ਮੇਰੀ ਗੱਲ ਸੁਣ, ਤੂੰ ਕੋਸ਼ਿਸ਼ ਕਰ, ਸਭ ਕੁਝ ਠੀਕ ਹੋ ਜਾਣਾ ਵਾ, ਸਹੀ ਹੈ ਨਾ? ਤੂੰ ਜਾ ਕੇ ਨਾ, ਜਾ ਕੁੜੀ ਦੇ ਲਾਗੇ ਜਾ।
ਕੋਈ ਨਹੀਂ, ਚੱਲ ਜਾਨਾ। ਤੁਸੀਂ ਵੇਖੋ ਭਾਬੀ ਕਿੱਥੇ ਆ।
ਤੇ ਜਾਓ, ਆਪਣਾ ਭਾਬੀ ਨੂੰ ਛੱਡ, ਮੇਰੀ ਗੱਲ ਸੁਣ, ਤੂੰ ਆਪਣੀ ਜ਼ਿੰਦਗੀ ਬਤੀਤ ਕਰ ਹੌਲੀ ਹੌਲੀ, ਸਭ ਕੁਝ ਸਹੀ ਹੋ ਜਾਣਾ, ਤੈਨੂੰ ਪਤਾ ਵੀ ਨਹੀਂ ਲੱਗਣਾ।
ਬਾਈ, ਤੁਹਾਡੇ ਵਾਸਤੇ ਕਹਿਣਾ ਬੜਾ ਸੌਖਾ ਵਾ ਕਿ ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਊਗਾ, ਪਰ ਤੁਸੀਂ ਛੱਡੋ ਪਰਾਂ।
ਕੀ?
ਕੋਈ ਨਹੀਂ, ਚੱਲ ਜਾਨਾ ਮੈਂ।
ਯਾਰ, ਕਿਉਂ ਇਦਾਂ ਸੋਚਦਾ ਤੂੰ? ਕੀ ਹੋਇਆ ਤੈਨੂੰ?
ਕੁਝ ਨਹੀਂ ਭਾਜੀ, ਹੋਣਾ ਕੀ ਮੈਨੂੰ। ਕੋਈ ਨਹੀਂ, ਜਾਨਾ ਮੈਂ ਥੋੜ੍ਹੀ ਦੇਰ ਤੱਕ ਚੱਲ ਜਾਨਾ।
ਠੀਕ ਹੋ, ਮੇਰੀ ਗੱਲ ਸੁਣ, ਸਭ ਕੁਝ ਠੀਕ ਹੋ ਜਾਊਗਾ, ਚੰਗਾ? ਟੈਨਸ਼ਨ ਨਹੀਂ ਲੈਣ ਦੀ ਲੋੜ ਤੈਨੂੰ ਕੋਈ ਵੀ ਗੱਲ ਦੀ।
ਕੋਈ ਨਹੀਂ, ਕੋਈ ਨਹੀਂ, ਮੈਂ ਜਾਨਾ ਭਾਜੀ।
ਮੇਰੀ ਲਾਈਫ ਦਾ ਐਕਸਪੀਰੀਅੰਸ ਹੈ, ਸਭ ਕੁਝ ਸਹੀ ਹੋਊਗਾ, ਤੂੰ ਦੇਖ ਲਈਂ। ਆ ਜਿਹੜਾ ਮੂੰਹ ਤੂੰ ਸੁੱਟਿਆ ਨਾ ਅੱਜ, ਵੇਖੀਂ ਤੂੰ, ਕੱਲ੍ਹ ਇਹੋ ਮੂੰਹ ਐ ਤੇ ਖੁਸ਼ ਹੋ ਕੇ ਨਿਕਲਣਾ। ਬੋਲ, ਕੋਈ ਬੋਲਦਾ ਨਹੀਂ ਕੁਛ ਵੀ ਹੁਣ।
ਦੱਸੋ ਭਾਜੀ, ਕੀ ਬੋਲਾਂ?
ਯਾਰ, ਕਿਉਂ ਟੈਨਸ਼ਨ ਲਈ ਜਾਂਦਾ ਤੂੰ ਇੰਨੀ ਬਿਨਾਂ ਗੱਲ ਤੋਂ? ਜਦੋਂ ਤੈਨੂੰ ਮੈਂ ਕਹਿ ਤਾ ਸਭ ਠੀਕ ਹੋ ਜਾਊਗਾ ਤੇ ਸਭ ਕੁਝ ਠੀਕ ਹੋ ਜਾਊਗਾ ਵੀਰ ਮੇਰਾ, ਇਦਾਂ ਨਾ ਸੋਚ। ਅੱਛਾ, ਮੇਰੀ ਗੱਲ ਸੁਣ ਇੱਕ, ਆਹ ਵੇਖ ਕਿੱਦਾਂ ਦੀ ਆ, ਇੱਧਰ ਹੀ ਸੋਹਣੀ ਆ।
ਸੋਹਣੀ ਆ। ਭਾਬੀ ਵਾਸਤੇ ਲੈ ਕੇ ਆਏ ਤੁਸੀਂ?
ਭਾਬੀ ਵਾਸਤੇ ਨਹੀਂ ਲੈ ਕੇ ਆਇਆ, ਭਾਬੀ ਵਾਸਤੇ ਮੈਂ ਕਿਉਂ ਲੈ ਕੇ ਆਉਣੀ ਆ? ਇਹ ਤੇਰੇ ਲਈ ਆ, ਸਿਮਰਤ ਨੂੰ ਦੇਈ।
ਉਹ ਮੈਂ ਨਹੀਂ ਦੇਣੀ ਭਾਈ ਉਹਨੂੰ। ਭਾਬੀ ਨੂੰ ਕਹੋ ਆਪੇ ਜਾ ਕੇ ਦੇ ਦਿਓ।
ਤੇ ਹੋਰ ਕਿਹੜੇ? ਓ ਯਾਰ, ਫੜ, ਜਾ ਕੇ ਨਾ ਉਹਦੇ ਕੋਲ ਜਾ, ਤੈਨੂੰ ਦੇ ਕੇ ਆ। ਇਦਾਂ ਦੀ ਗੱਲਾਂ ਨਾ ਸੋਚ, ਸਭ ਕੁਝ ਠੀਕ ਹੋ ਜਾਊਗਾ, ਮੈਂ ਕਿਹਾ ਨਾ ਤੈਨੂੰ। ਐਵੇਂ ਦਿਲ ਨਾ ਛੱਡੀ ਜਾ।
ਕੋਈ ਨਹੀਂ, ਮੈਂ ਦੇ ਦੇ ਦੂੰਗਾ ਉਹਨੂੰ।
ਥੋੜਾ ਸੁਭਾਅ ਸਹੀ ਕਰ ਆਪਣਾ, ਕੀ ਹੋਇਆ? ਨੇਚਰ ਚੇਂਜ ਕਰ, ਕੀ ਗੱਲ ਹੋ ਗਈ ਤੈਨੂੰ? ਇਦਾਂ ਦਾ ਤਾਂ ਤੂੰ ਹੈ ਹੀ ਨਹੀਂ।
ਸਾਹਿਲ, ਤੁਸੀਂ ਆ ਗਏ?
ਆਉਣਾ ਹੀ, ਤੂੰ ਇੰਤਜ਼ਾਰ ਜੋ ਕਰਨੀ।
ਸਾਹਿਲ, ਆਪਣਾ ਸੁਪਨਾ ਸੱਚ ਹੋ ਗਿਆ ਨਾ?
ਇਹ ਆਪਣਾ ਸੁਪਨਾ ਕਦੋਂ ਤੋਂ ਹੋ ਗਿਆ? ਇਹ ਸਿਰਫ ਤੇਰਾ ਸੁਪਨਾ ਸੀ ਤੇ ਤੇਰਾ ਸੁਪਨਾ ਸੱਚ ਹੋਇਆ ਵਾ, ਮੇਰਾ ਨਹੀਂ।
ਚਲੋ ਕੋਈ ਨਾ, ਬੈਠ ਜਾਓ ਇੱਥੇ। ਕਿੱਥੇ ਚੱਲੇ ਤੁਸੀਂ?
ਹੱਲੇ ਤੇ ਮੈਂ ਨਾ ਇਸ ਕਮਰੇ 'ਚ ਹੀ ਆ, ਤੇ ਜੇ ਮੈਨੂੰ ਤੂੰ ਜ਼ਿਆਦਾ ਮਜਬੂਰ ਕਰੇਂਗੀ ਨਾ, ਮੈਂ ਕਮਰੇ ਤੋਂ ਬਾਹਰ ਚੱਲ ਜਾਣਾ ਵਾ।
ਪਰ ਸਾਹਿਲ, ਆਪਣਾ ਤੇ ਵਿਆਹ ਹੋਇਆ ਵਾ।
ਵਿਆਹ ਨਾ ਮੈਂ ਆਪਣੀ ਮੰਮੀ ਦੇ ਤੇ ਆਪਣੇ ਭਰਾ ਦੇ ਕਹਿਣ ਤੇ ਕਰਾਇਆ ਵਾ। ਮੈਂ ਉਹਨਾਂ ਨੂੰ ਦੁਖੀ ਨਹੀਂ ਵੇਖ ਸਕਦਾ।
ਪਰ ਸਾਹਿਲ, ਦੁਨੀਆ ਕੀ ਕਹੂਗੀ?
ਦੁਨੀਆ ਨੇ ਕੀ ਕਹਿਣਾ ਵਾ? ਹੋ ਤੇ ਗਿਆ ਉਹਨਾਂ ਦੇ ਸਾਹਮਣੇ ਆਪਣਾ ਵਿਆਹ। ਨਾਲੇ ਇੱਕ ਚੀਜ਼ ਹੋਰ, ਆਹ ਚੀਜ਼ਾਂ ਦੀ ਮੈਨੂੰ ਨਹੀਂ ਲੋੜ। ਤੇਰੇ ਨਾਲ ਜੁੜੀ ਹੋਈ ਕੋਈ ਵੀ ਚੀਜ਼ ਨਹੀਂ ਚਾਹੀਦੀ ਮੈਨੂੰ।
ਪਰ ਸਾਹਿਲ, ਇਹ ਤੇ ਮੰਮੀ ਉਹਨਾਂ ਨੇ ਦਿੱਤੀਆਂ ਨਾ।
ਜਿੰਨੇ ਮਰਜ਼ੀ ਦਿੱਤੀ ਹੋਵੇ, ਮੈਨੂੰ ਨਹੀਂ ਚਾਹੀਦਾ ਸਭ ਕੁਝ।
ਹਾਂਜੀ ਮੰਮੀ, ਬੈਠੇ ਹੋ?
ਬਹਿ ਜਾਓ।
ਨਿਬੜ ਗਿਆ ਵਧੀਆ, ਵਧਾਈਆਂ ਵਧਾਈਆਂ ਵਾਲਾ ਵੀ ਹੋ ਗਿਆ ਸਾਰਾ ਕੁਝ।
ਹਾਂ, ਸੋਹਣਾ। ਸਾਰੇ ਹੋ ਗਏ, ਸਾਰੇ ਚਲੇ ਗਏ।
ਆ ਚੱਲ ਗਏ ਸਾਰੇ ਲੈਣ ਦੇਣ ਵਾਲੇ ਹੈ।
ਵਧੀਆ, ਸਾਰੇ ਚਲੇ ਗਏ, ਸਾਰਿਆਂ ਦਾ ਹੋ ਗਿਆ।
ਹਾਂਜੀ, ਮੈਂ ਫਿਰ ਜਾਵਾਂ ਹੁਣ, ਮੈਂ ਵੀ ਕੰਮ ਕਰਦਾ ਵੇਖਾਂ ਹੁਣ, ਵਿਆਹ ਵੂਹ ਦਾ ਨਿਬੜ ਗਿਆ ਹੁਣ ਸਾਰਾ।
ਜਾ ਦੁਕਾਨ ਦਾ ਵੀ ਵੇਖ ਲਾ ਹੁਣ, ਹਨਾ? ਤੇ ਰਾਤ ਨੂੰ ਆਏਗਾ ਨਾ ਤੇ ਸ਼ਗਨ ਵੇਖੀਏ ਕਿੰਨਾ ਕੁ ਹੋਇਆ ਵਾ।
ਹੂੰ
ਲਿਫਾਫੇ ਸਾਰੇ ਖੋਲ ਕੇ ਵੇਖੀਏ ਕਿੰਨਾ ਕੁ ਸ਼ਗਨ ਹੋਇਆ, ਕਿੰਨੇ ਕੀ ਪਾਇਆ, ਕਿੰਨੇ ਕੀ ਨਹੀਂ ਪਾਇਆ।
ਹੂੰ ਤੁਸੀਂ ਵੇਖੇ ਨਹੀਂ ਹਲੇ ਤੱਕ ਖੋਲ ਖੋਲ ਕੇ ਕੁਝ ਵੀ?
ਆਹ ਵੀ ਮੇਰੇ ਲਈ ਫਿਰਨ ਡਈ ਨਾਲ ਵਾਲੀ।
ਅੱਛਾ,
ਮੈਂ ਕਿਹਾ ਚੱਲ ਵੇਲਾ ਹੁਣ ਤੂੰ ਆਨਾ ਮੈਂ ਦੁਕਾਨ ਤੇ ਜਾਣਾ, ਤਾਂ ਮੈਂ ਕਿਹਾ ਵੀ ਦੁਕਾਨ ਤੋਂ ਹੋਇਆ ਫਿਰ ਬਾਅਦ ਚ ਵੇਖ ਲਾਂਗੇ।
ਮੇਰੇ ਦਾ ਮੈਂ ਨਿਬੇੜਨ ਦਾ ਕੰਮ ਕਿੰਨੇ ਦਿਨਾਂ ਦੀ ਬੰਦ ਪਈ ਦੁਕਾਨ।
ਆਹੋ, ਚੱਲ ਖੋਲ ਕੇ ਹੀ ਆ ਜਾਵਾਂਗੇ, ਲੋਕਾਂ ਨੂੰ ਪਤਾ ਹੋਊ ਵੀ ਦੁਕਾਨ ਖੋਲੀ ਗਈ ਆ।
ਮੁੰਡਾ ਉਹ ਖੋਲੀ ਹੈਗੀ ਮੁੰਡੇ ਨੇ ਦੁਕਾਨ, ਪਰ ਉਹਨਾਂ ਤੋਂ ਉੱਤੋਂ ਕੰਮ ਨਹੀਂ, ਉਹ ਸੂਤਰ ਨਹੀਂ ਹੁੰਦਾ ਜਿੰਨਾ ਚਿਰ ਮੈਂ ਨਾ ਨਾ ਜਾਵਾਂ।
ਆਹ ਖੋਲਿਆ ਹੁਣ। ਉਹ ਗਾਉਣ ਵਜਾਉਣ ਵਾਲੇ ਸਾਰੇ ਚੱਲ ਗਏ ਹੋ ਗਏ, ਹੁਣ ਨਹੀਂ ਕਿਸੇ ਨੇ ਵੀ ਆਉਣਾ।
ਚਲੋ ਵਧੀਆ।
ਚੱਲ ਜੇ ਮਾੜਾ ਮੋਟਾ ਕੋਈ ਆਊਗਾ ਵੀ ਤੇ ਦੇ ਦਾਂਗੇ 150, ਕੋਈ ਗੱਲ ਨਹੀਂ।
ਹਾਂਜੀ ਹਾਂਜੀ,
ਕੋਈ ਨਾ ਕੋਈ ਤੁਰੇ ਰਹਿਣਾ ਪੁੱਤ ਜੇ।
ਚਲੋ ਵਧੀਆ ਹੋ ਗਿਆ ਜੋ ਵੀ ਹੋ ਗਿਆ। ਅੱਛਾ ਮੰਮੀ, ਮੈਨੂੰ ਇੱਕ ਗੱਲ ਦੱਸੋ, ਸ਼ਗਨ ਸ਼ੁਗਨ ਜਿਹੜਾ ਸੀ ਇਕੱਠਾ ਹੋ ਗਿਆ? ਜਿਹੜਾ ਭਾਈਆ ਉੱਥੇ ਨਾ ਸ਼ਗਨ ਫੜਨ ਦਿਆ ਸੀ ਗਾੜੀਓਂ, ਥੋੜਾ ਬਹੁਤਾ ਉਹਨੇ ਫੜਿਆ ਜਿਹੜਾ, ਉਹ ਤੁਹਾਨੂੰ ਫੜਾਤਾ ਸੀ ਨਾ? ਮੈਂ ਤੁਹਾਨੂੰ ਫੜਾਤਾ ਹੋਣਾ ਨੇ।
ਤੇ ਤੈਨੂੰ ਨੀ ਉਹਨੇ ਬੁਲਾਇਆ? ਮੈਨੂੰ ਨੀ ਉਹਨੇ ਫੜਾਇਆ ਫੜਿਆ, ਮੈਂ ਤਾਂ ਕਿਹਾ ਤੈਨੂੰ ਫੜਾਤਾ ਉਹਨੇ। ਮਾਰ ਗਿਆ ਹੀ ਦਾ ਫਿਰ ਉਹ ਕਰ ਗਿਆ ਕੰਮ ਉਹ ਆਪਣਾ।
ਲੈ ਉਹ ਗੱਲ ਕਰਤੀ ਨਾ, ਲੈ ਗਿਆ ਆਪਦੇ ਕਰਤੂਤਾਂ ਤੋਂ ਬਾਜ਼ ਨਹੀਂ ਹੁੰਦਾ।
ਮੈਂ ਕਿਹਾ ਤੂੰ ਉਹਦੇ ਨਾਲ ਨਾਲ ਤੁਰਿਆ ਫਿਰਦਾ ਵਾ ਤੇ ਤੂੰ ਲੈ ਲਏ ਹੋਣੇ ਆ, ਤੈਨੂੰ ਦੇਤੇ ਹੋਣੇ ਉਹਨੇ, ਤੇ ਮੈਨੂੰ ਹੁਣ ਕੀ ਪਤਾ ਵੀ ਤੈਨੂੰ ਵੀ ਨਹੀਂ ਦਿੱਤੇ। ਮੈਨੂੰ ਤਾਂ ਨਹੀਂ ਉਹਨੇ ਕੋਈ ਫੜਾਇਆ, ਮੇਰੇ ਤਾਂ ਲਾਗੇ ਹੀ ਨਹੀਂ ਆਇਆ।
ਮਾਤਾ ਤੂੰ ਜੋ ਆਈ ਨੇ ਸਫਾਈਆਂ ਦੇਣ ਲਈ, ਮੈਂ ਜੇ ਮੈਨੂੰ ਕੁਝ ਕਿਹਾ ਤੂੰ ਫਿਰ ਮੈਨੂੰ ਪੈ ਜਾਣਾ ਆਣ ਕੇ।
ਰਾਣੇ, ਜੋ ਉਹਨੇ ਕਰਨਾ ਸੀ ਨਾ ਉਹਨੇ ਕਰ ਲਿਆ।
ਵੇਖ ਲਓ ਮੰਮੀ, ਤੇ ਹਾਲ ਹੀ ਪਤਾ ਕਰਦਾ ਸੀ, ਬਾਰ-ਬਾਰ ਮੇਰੇ ਤੋਂ ਗੱਡੀ ਦੀ ਚਾਬੀ ਮੰਗਦਾ ਸੀ, ਇਹ ਗੱਡੀ ਦੀ ਚਾਬੀ ਦੇ, ਮੈਂ ਉੱਥੇ ਜਾਣਾ ਕਿ ਉੱਥੇ ਜਾਣਾ। ਤੁਹਾਨੂੰ ਪਤਾ ਨਾ ਅੱਧਾ ਸਮਾਨ ਗੱਡੀ ਦੇ ਵਿੱਚ ਪਿਆ ਸੀਗਾ, ਉੱਥੇ ਵੀ ਹੱਥ ਫੇਰ ਦੇਣਾ ਸੀ ਉਹਨੇ। ਤੇ ਨਾਲ ਤੁਸੀਂ ਬਾਰ-ਬਾਰ ਉਹ ਮੰਮੀ ਨਾਲ ਗੱਲ ਕਰਦੇ, ਨਾਲੇ ਤੁਸੀਂ ਬਾਰ-ਬਾਰ ਕਹਿੰਦੇ ਹੋ ਜਾ ਕੇ ਨੂੰ ਵੀ ਰਾਣੇ ਕੋਲ ਲੈ ਲਾ ਚਾਬੀ, ਰਾਣੇ ਕੋਲ ਲੈ ਲਾ ਚਾਬੀ।
ਕੀ ਹੋਇਆ ਵਾ?
ਪੁੱਤ, ਮੈਂ ਤੇ ਘੱਲਿਆ ਹੀ ਨਹੀਂ ਉਹਨੂੰ, ਉਹ ਤੇ ਆਪਣੀ ਮਰਜ਼ੀ ਨਾਲ ਕਹਿਣ ਡਿਆ ਸੀ, ਮੈਂ ਨਹੀਂ ਕੁਝ ਵੀ ਕਿਹਾ ਉਹਨੂੰ, ਮੇਰੇ ਕੋਲ ਤੇ ਆਇਆ ਹੀ ਨਹੀਂ ਉਹ।
ਬੜਾ ਚਲਾਕ ਭਾਈਆ, ਵੇਖ ਲਾ।
ਉਹ ਸਾਰੇ ਵਿਆਹ 'ਚ ਮੇਰੇ ਲਾਗੇ ਨਹੀਂ ਲੱਗਾ।
ਅੱਛਾ।
ਹਾਂ।
ਮੈਨੂੰ ਕਹਿੰਦਾ ਮੰਮੀ ਤੇਰੀ ਕਹਿੰਦੀ ਹੈ ਜਾ ਕੇ ਲੈ ਲਾ ਚਾਬੀ ਲੈ।
ਨਾ, ਮੈਂ ਨਹੀਂ ਕੋਈ ਵੀ ਕਿਹਾ, ਆਪਣੀ ਮਰਜ਼ੀ ਨਾਲ ਕਹਿਣ ਡਿਆ ਸੀ।
ਵੇਖ ਲਾ, ਭਾਈਏ ਦੀ ਗੱਲਾਂ ਕਰਦੀ ਏ।
ਮੰਮੀ।
ਇਹਨੇ ਆਪਦਾ ਝੱਲ ਖਿਲਾਰਿਆ ਵਿਆਹ 'ਚ, ਸਕੀਮਾਂ ਹੀ ਲਾਉਂਦਾ ਰਿਹਾ ਸਾਡੇ ਤੇ।
ਕੀ ਪਤਾ ਕੀ ਕੀ ਖੇਡਾਂ ਖੇਡਦਾ ਰਿਹਾ। ਅਸੀਂ ਆਪਣੇ ਕਾਰ ਵਿਹਾਰ 'ਚ ਲੱਗੇ ਰਹੇ, ਉਹ ਆਪਣੇ ਕਾਰ ਵਿਹਾਰ 'ਚ ਲੱਗਾ ਰਿਹਾ।
ਮੰਮੀ, ਮੈਂ ਤੁਹਾਨੂੰ ਕਹਿਣਾ ਸੀ ਆ ਮੁੰਦਰੀ ਨਾ ਰੱਖ ਲਓ ਤੁਸੀਂ।
ਤੇ ਪੋਤਾ ਦਿੱਤੀ ਨਹੀਂ ਉਹਨੂੰ?
ਉਹ ਮੇਰੇ ਦਿਮਾਗ 'ਚੋਂ ਨਿਕਲ ਗਿਆ ਸੀ ਮੰਮੀ, ਤੇ ਉਹ ਆਊਗੀ ਨਾ ਤੇ ਤੁਸੀਂ ਆਪੇ ਦੇ ਦਿਓ ਉਹਨੂੰ।
ਤੇ ਪੁੱਤ, ਤੂੰ ਦੇਣੀ ਸੀ ਨਾ, ਮੈਂ ਥੋੜੀ ਦੇਣੀ ਸੀ।
ਓਹੋ ਮੰਮੀ, ਕੋਈ ਨਹੀਂ, ਤੁਸੀਂ ਦੇ ਦਿਓ ਉਹਨੂੰ ਆਪੇ ਹੀ।
ਤੂੰ ਵੀ ਨਾ ਮੇਰਾ ਪੁੱਤ ਝੱਲਾ ਹੀ ਆ।
ਹੈਲੋ ਮੰਮਾ।
ਇਹ ਕਿਉਂ ਲਾਤੇ ਉਹਨੇ?
ਉਹ ਕਹਿੰਦੇ ਸੀ ਕਿ ਸਾਂਭ ਕੇ ਰੱਖ ਲਓ, ਬਾਹਰ ਨਹੀਂ ਉਹਨਾਂ ਨੇ ਪਾ ਕੇ ਜਾਇਆ ਕਰਨੀ ਕਿਉਂਕਿ ਚੋਰ ਉਚੱਕੇ ਤੁਰੇ ਫਿਰਦੇ ਉਹਦੇ ਕਰਕੇ।
ਤੇ ਜੇ ਤੇ ਘਰੇ ਹੀ ਸੀ ਤੇ ਪਾ ਤੇ ਛੱਡਦਾ ਘਰ, ਬਾਹਰ ਉਹਨੇ ਕਿੱਥੇ ਜਾਣਾ ਸੀ?
ਮੈਨੂੰ ਨਹੀਂ ਪਤਾ, ਉਹਨਾਂ ਨੇ ਮੈਨੂੰ ਫੜਾਈ, ਕਹਿੰਦੇ ਕਿ ਮੰਮਾ ਨੂੰ ਦੇ ਦਿਓ।
ਹੁਣ ਵੇ ਤੂੰ ਕਿੱਥੇ ਚੱਲਿਆ ਆ? ਦੱਸ ਕੇ ਤੇ ਜਾ।
ਉਹ ਚਲ ਗਿਆ ਮੰਮੀ, ਪਤਾ ਨਹੀਂ ਕਿੱਥੇ ਚਲ ਗਿਆ ਜੀ।
ਆ ਸਾਰਾ ਕੁਝ ਲਾਹ ਕੇ ਤੇ ਮੇਰੇ ਹੱਥ ਫੜਾ ਗਈ। ਦੱਸ, ਇਸ ਕੰਮ ਨੂੰ ਪਾਇਆ ਸੀ ਇਹਨੂੰ?
ਕੀ ਇਹਦੇ ਕੋਲ ਖੋਲੇ ਲੱਗਾ ਏਡੀ ਛੇਤੀ? ਕੋਈ ਵਿਆਹ ਹੋਇਆ ਨਵਾਂ ਨਵਾਂ।
ਅਜੇ ਕਿਹੜਾ ਬਾਹਰ ਜਾਣਾ ਸੀ, ਪਤਾ ਨਹੀਂ ਕਿੱਥੇ ਗਿਆ ਸੀ ਬਿਨਾਂ ਦੱਸਿਆ ਹੀ।
ਚਲੋ, ਪਤਾ ਨਹੀਂ ਕਿਹੜੇ ਕੰਮ ਗਿਆ ਨਾ। ਸਾਂਭ ਲਓ, ਕੋਈ ਨਹੀਂ, ਤੁਸੀਂ ਇਹਨੂੰ ਰੱਖੋ, ਕੋਈ ਨਹੀਂ।
ਤੇ ਰੱਖਣਾ ਹੀ ਪੈਣਾ, ਹੋਰ ਮੈਂ ਕੀ ਕਰਨਾ ਹੁਣ, ਉਹ ਤੇ ਚਲ ਗਿਆ ਬਾਹਰ। ਨਹੀਂ ਸ਼ੰਮੀ ਪੁੱਤ, ਇੱਧਰ ਆ।
ਆ ਗਈ ਮੰਮੀ ਜੀ।
ਆ ਜਾ।
ਮੈਂ ਪਹਿਲੇ ਹੀ ਆਉਣ ਲੱਗੀ ਸੀ।
ਅੱਛਾ, ਮੇਰੀ ਗੱਲ ਸੁਣੋ, ਭਾਗ ਲੱਗਾ ਤੇ ਅੱਜ ਤੇ ਕਿੰਨੇ ਜੀ ਹੋ ਗਏ ਆਪਣੇ ਘਰ 'ਚ ਹੈ। ਮਾਰੋ ਤੁਸੀਂ ਗੱਲਾਂ ਬਾਤਾਂ ਮੰਮੀ, ਮਾਰੋ ਨੌ ਸੱਸ ਨੂੰ ਸਾਰੇ ਗੱਲਾਂ, ਮੈਂ ਨਾ ਚੱਲ ਜਾ ਆਪਣੇ ਕੰਮ ਤੇ।
ਨਹੀਂ ਆ। ਕੋਈ ਗੱਲ ਨਹੀਂ, ਜਾ ਦੁਕਾਨ ਖੋਲ ਤੂੰ ਚੱਲ ਕੇ।
ਤੂੰ ਆ। ਆਹ ਠੀਕ ਆ, ਚਲੋ ਠੀਕ ਆ।
ਸ਼ੰਮੀ, ਮੈਂ ਨਹੀਂ ਹਾਂ, ਸਿਮਰਤ ਨਹਾ ਧੋ ਕੇ ਆਈ ਆ, ਚਾਹ ਪੁੱਤ ਬਣਾ ਕੇ ਪਰੌਂਠੀ ਬਣਾ ਦੇ ਨਾਲ ਇਹਨੂੰ।
ਮੰਮੀ, ਬਣਾ ਦਿੰਨੀ ਆ ਚਾਹ, ਮੈਂ ਧਰ ਕੇ ਆਈ ਆ।
ਆ।
ਮੈਂ ਇਹੋ ਪੁੱਛਣ ਆਈ ਸੀ ਵੀ ਰੋਟੀ ਨਾਲ ਲਾ ਲਵਾਂ ਪਰੌਂਠੀ?
ਆਹ ਪਰੌਂਠੀ ਲਾ ਦੇ ਨਾਲ ਹੀ ਆਲੂ ਵਾਲੀ।
ਸਿਮਰਤ ਬਾਊ, ਤੂੰ ਜੀਨ ਟੌਪ ਪਾਇਆ ਵਾ?
ਹਾਂਜੀ।
ਵਿਆਹ ਤੋਂ ਬਾਅਦ ਨਾ ਜੀਨ ਟੌਪ ਨਹੀਂ ਪਾਉਣਾ ਹੈਗਾ ਇੱਥੇ। ਤੈਨੂੰ ਪਤਾ ਮੰਮੀ ਜੀ ਹੁਣੀ ਸਾਰੇ ਜਣੇ ਗੁੱਸਾ ਕਰਦੇ ਆ ਇੱਥੇ। ਮੰਮੀ ਕੋਈ ਨਹੀਂ, ਮੈਂ ਸਮਝਾ ਦਿੰਨੀ ਆ ਉਹਨੂੰ, ਤੁਸੀਂ ਗੁੱਸਾ ਨਾ ਕਰੋ।
ਨਹੀਂ ਨਹੀਂ। ਨਹੀਂ ਨਹੀਂ ਸ਼ੰਮੀ, ਮੈਂ ਗੁੱਸੇ ਨਹੀਂ ਕਰਨਾ। ਉਹ ਜੋ ਜੀ ਕਰਦਾ ਨਾ ਉਹਦਾ, ਉਹੋ ਹੀ ਪਾਵੇ ਉਹ, ਕੋਈ ਟੈਨਸ਼ਨ ਨਹੀਂ ਹੈ ਮੈਨੂੰ।
ਪਰ ਮੰਮੀ ਤੁਸੀਂ ਤੇ
ਕੋਈ ਗੱਲ ਨਹੀਂ।
ਪਰ ਮੰਮੀ ਜੀ, ਜਦੋਂ ਮੈਂ ਵਿਆਹ ਤੋਂ ਬਾਅਦ ਜੀਨ ਟੌਪ ਪਾਇਆ ਸੀ, ਤੁਸੀਂ ਉਸੇ ਵੇਲੇ ਕਹਿੰਦੇ ਸੀ ਕਿ ਵਿਆਹ ਤੋਂ ਬਾਅਦ ਜੀਨ ਟੌਪ ਪਾਉਣਾ ਹੀ ਨਹੀਂ ਆ। ਅਜੇ ਮੈਂ ਟੈਚੀ ਚੋਂ ਬਾਹਰ ਹੀ ਕੱਢ ਕੇ ਰੱਖਿਆ ਸੀ, ਕਿਉਂਕਿ ਮੈਨੂੰ ਬੜਾ ਚਾਅ ਸੀ ਨਾ। ਮੈਂ ਭੂਆ ਜੀ ਦੇ ਘਰੇ ਕਦੀ ਪਾਇਆ ਸੀ। ਮੈਨੂੰ ਬੜੀ ਰੀਝ ਨਾਲ ਰਣਜੀਤ ਨੇ ਖਰੀਦ ਕੇ ਲਿਆ ਕੇ ਦਿੱਤਾ। ਅਜੇ ਮੈਂ ਕੱਢਿਆ ਹੀ ਆ ਬਾਹਰ, ਤੁਸੀਂ ਉਸੇ ਵੇਲੇ ਕਿਹਾ ਮੈਨੂੰ ਵਿੱਚ ਪਾ ਲਾ, ਇਹ ਨਹੀਂ ਪਾਉਣਾ ਤੂੰ। ਫਿਰ ਸਿਮਰਤ ਨੂੰ ਤੁਸੀਂ ਕੁਝ ਵੀ ਨਹੀਂ ਕਹਿ ਰਹੇ?
ਕੋਈ ਗੱਲ ਨਹੀਂ ਭੈਣ, ਪੁੱਤ, ਉਹ ਤੇਰੀ ਛੋਟੀ ਭੈਣ ਆ, ਉਹ ਪਾ ਲੂਗੀ ਤੇ ਕੋਈ ਗੱਲ ਨਹੀਂ ਆ। ਤੂੰ ਵੱਡੀ ਐ, ਉਹ ਛੋਟੀ ਐ, ਪਾ ਲੈਣ ਦੇ ਉਹਨੂੰ, ਕੋਈ ਗੱਲ ਨਹੀਂ, ਲਾ ਲੈਣ ਦੇ ਰੀਝ ਉਹਨੂੰ।
ਕੋਈ ਗੱਲ ਨਹੀਂ ਮੰਮੀ ਜੀ, ਠੀਕ ਆ। ਨਾਲੇ ਮੰਮੀ, ਮੈਂ ਨਾ ਸਿਮਰਤ ਨੂੰ ਏਸੀ ਵਾਲਾ ਕਮਰਾ ਦੇ ਦਿੱਤਾ ਆਪਣੇ ਵਾਲਾ। ਮੈਂ ਕਿਹਾ ਤੂੰ ਇੱਥੇ ਸ਼ਿਫਟ ਹੋ ਜਾ। ਮੰਮੀ, ਗਰਮੀ ਬੜੀ ਹੈ ਨਾ ਬਾਹਰ, ਤੇ ਮੈਂ ਕਿਹਾ ਕੋਈ ਨਹੀਂ, ਆਪਾਂ ਜਿੱਥੇ ਮਰਜ਼ੀ ਸੌਂ ਜਾਈਏ, ਤੂੰ ਆ ਕਮਰੇ 'ਚ ਆ ਜਾ।
ਕਿਹੜਾ ਏਸੀ ਵਾਲਾ? ਕਿਹੜਾ ਤੇਰਾ ਆਪਣਾ ਕਮਰਾ?
ਮੰਮੀ, ਜਿੱਥੇ ਮੈਂ ਤੇ ਰਣਜੀਤ ਹੁੰਨੇ ਆ।
ਉਹ ਤੇਰਾ ਏਸੀ ਹੈਗਾ? ਉਹ ਤੇ ਘਰ ਦਾ ਏਸੀ ਹੈਗਾ। ਤੇਰੀ ਭੂਆ ਨੇ ਕੋਈ ਏਸੀ ਦਿੱਤਾ? ਤੇਰਾ ਕਮਰਾ ਕਿੱਥੋਂ ਆ ਗਿਆ ਏਸੀ ਵਾਲਾ?
ਮੰਮੀ ਜੀ, ਮੇਰੀ ਮੰਮੀ ਨੇ ਵੀ ਦਿੱਤਾ ਏਸੀ।
ਕੋਈ ਗੱਲ ਨਹੀਂ ਪੁੱਤ, ਤੇਰਾ ਏਸੀ ਕਰਾ ਦਿੰਨੇ ਫਿੱਟ।
ਮੰਮੀ, ਭੂਆ ਜੀ ਨੇ ਤੇ ਨਹੀਂ ਦਿੱਤਾ ਏਸੀ ਮੈਨੂੰ, ਪਰ ਇਹ ਆਪ ਲੈ ਕੇ ਆਏ ਆ ਨਾ, ਸਾਡੇ ਕਮਰੇ ਦਾ ਏਸੀ ਸੀ ਉਹ।
ਨਹੀਂ ਨਹੀਂ, ਉਹ ਘਰ ਦਾ ਏਸੀ ਆ ਪੁੱਤ, ਉਹ ਰਾਣੇ ਨੇ ਆਪਣੇ ਪੈਸਿਆਂ ਦਾ ਲਵਾਇਆ ਵਾ।
ਹਾਂਜੀ ਹਾਂਜੀ, ਮੈਂ ਇਹੋ ਹੀ ਕਹਿਣ ਡਈ ਆ।
ਹਾਂ, ਉਹ ਤੇਰਾ ਨਹੀਂਗਾ ਨਾ, ਤੇਰੀ ਭੂਆ ਨੇ ਥੋੜਾ ਦਿੱਤਾ। ਉਹ ਹੁਣ ਸਿਮਰਤ ਦਾ ਆਇਆ ਹੀ, ਉਹਨੂੰ ਲਵਾ ਕੇ ਦਿੰਨੇ ਆ, ਉਹਦੇ ਕਮਰੇ 'ਚ ਉਹਨੂੰ ਲਵਾ ਦੇਣਾ। ਜੇ ਤੇਰਾ ਵੀ ਆਇਆ ਹੁੰਦਾ ਤੇ ਤੇਰੇ ਕਮਰੇ 'ਚ ਨੂੰ ਮੈਂ ਲਵਾ ਦਿੰਦੀ।
ਕੋਈ ਗੱਲ ਨਹੀਂ ਮੰਮੀ ਜੀ, ਚਲੋ ਮੈਂ ਰੋਟੀ ਬਣਾ ਲਾਂ। ਸਿਮਰਤ, ਮੈਂ ਹੁਣੇ ਪਰੌਂਠੀ ਬਣਾ ਕੇ ਲੈ ਕੇ ਆਈ।
ਉਰੇ ਆ ਪੁੱਤ, ਇੱਥੇ ਮੇਰੇ ਲਾਗੇ ਹੋ। ਤੇ ਆ ਲੈ ਮੁੰਦਰੀ ਪਾ ਲਾ।
ਪਰ ਮੰਮੀ, ਇਹ ਤੇ
ਕੋਈ ਨਹੀਂ, ਮੈਂ ਤੈਨੂੰ ਕਿਹਾ ਨਾ ਤੂੰ ਪਾ ਲਾ, ਫੜ। ਤੇਰੇ ਮੰਮੀ ਨੇ ਤੇ ਬਹਿ ਜਾ ਬਹਿ ਜਾ ਕਰਾਤੀ ਸਾਡੀ, ਹਨਾ? ਵੇਖ ਕਿਸ ਤਰ੍ਹਾਂ ਆ ਵੀ ਲਾ ਗਿਆ ਤੇ ਦੇ ਕੇ ਚਲ ਗਿਆ ਈ। ਤੇਰੀ ਮੰਮੀ ਨੇ ਬਹੁਤ ਸੋਹਣਾ ਵਿਆਹ ਕੀਤਾ, ਬੱਲੇ ਬੱਲੇ ਕਰਤੀ ਕਿ ਸਾਡੀ। ਤੇ ਹੁਣ ਤੂੰ ਨਾ ਕਿਸੇ ਚੀਜ਼ ਦੀ ਸੋਚਣਾ ਨਹੀਂ ਦਿਮਾਗ ਤੇ। ਉਹ ਤੇਰੀ ਭੈਣ ਬਸੱਕਦੀ ਹੈਗੀ ਆ, ਠੀਕ ਹੈ ਨਾ? ਮੈਨੂੰ ਬਿਨਾਂ ਪੁੱਛੇ ਤੋਂ ਬਿਨਾਂ ਉਹਦੇ ਕੋਲ ਕੰਮ ਨਹੀਂ ਕੋਈ ਕਰਨਾ। ਜਦੋਂ ਮੈਂ ਕਹੂੰਗੀ ਮੈਨੂੰ ਪੁੱਛ ਕੇ ਫਿਰ ਕੰਮ ਕਰਾਉਣਾ ਹੀ, ਮਗਰ ਉਹ ਤੋਂ ਵੀ ਥੋੜਾ ਧਿਆਨ ਨਾਲ ਰਹਿਣਾ ਹੀ, ਭਾਵੇਂ ਉਹ ਭੈਣ ਹੀ ਆ, ਠੀਕ ਹੈ ਨਾ?
ਹਾਂਜੀ ਮੰਮੀ।
ਆਹੋ ਪੁੱਤ, ਸ਼ੰਮੀ ਦੇ ਕਹਿਣ ਤੂੰ ਕੋਈ ਕੰਮ ਨਹੀਂ ਕਰਨਾ। ਜਿੰਨਾ ਚਿਰ ਮੈਂ ਨਾ ਨਾ ਕਹੂੰਗੀ, ਓਨਾ ਚਿਰ ਕੋਈ ਕੰਮ ਨਹੀਂ ਕਰਨਾ, ਚੰਗਾ? ਉਹ ਹੈਗੀ ਤੇ ਤੇਰੀ ਚਾਚੀ ਦੀ ਭਤੀਜੀ ਹੈ ਨਾ, ਉਹ ਤੇਰੀ ਆਪਣੀ ਥੋੜੀ ਆ। ਸੋਚ ਕੇ ਰਵੀਂ ਉਹਦੇ ਕੋਲ, ਜਰਾ ਸੰਭਲ ਕੇ ਰਵੀਂ, ਠੀਕ ਹੈ ਨਾ?
ਠੀਕ ਹੈ ਮੰਮੀ ਜੀ।
ਮੇਰੇ ਤੋਂ ਬਿਨਾਂ ਪੁੱਛੇ ਕੋਈ ਗੱਲ ਨਹੀਂ ਉਹਦੀ ਸੁਣਨੀ ਤੂੰ।
ਠੀਕ ਹੈ, ਚਲੋ ਠੀਕ ਹੈ, ਮੈਂ ਦੀਦੀ ਨਾਲ ਥੋੜਾ ਬਹੁਤਾ ਕੰਮ
ਜੋ ਵੀ ਕਹੂਗੀ ਮੈਨੂੰ ਆ ਕੇ ਦੱਸਣਾ ਈ।
ਠੀਕ ਹੈ।
ਆਹ, ਜਾ।
ਚਲੋ ਠੀਕ ਹੈ, ਮੈਂ ਦੀਦੀ ਨਾਲ ਕੰਮ ਕਰਵਾ ਦਾਂ।
ਆਏ ਹਾਏ, ਤੈਨੂੰ ਮੈਂ ਹੁਣੇ ਕੀ ਕਹਿਣ ਡਈ ਆ ਵੀ ਕੋਈ ਕੰਮ ਨਹੀਂ ਕਰਾਉਣਾ ਤੂੰ ਉਹਦੇ ਨਾਲ ਜਿੰਨਾ ਚਿਰ ਮੈਂ ਨਹੀਂ ਕਹੂੰਗੀ। ਤੂੰ ਚੁੱਪ ਕਰਕੇ ਚੱਲ ਆਪਣੇ ਕਮਰੇ 'ਚ, ਏਸੀ ਦਾ ਸੁੱਚ ਛੱਡ ਤੇ ਟੀਵੀ ਨਾਲ ਵੇਖ, ਆਰਾਮ ਨਾਲ ਲੰਮੀ ਪੋ। ਆਪੇ ਤੈਨੂੰ ਰੋਟੀ ਤੇ ਚਾਹ ਦਿੰਦੀ ਆ ਉਹ।
ਠੀਕ ਹੈ ਮੰਮੀ।
ਠੀਕ ਹੈ, ਚੱਲ ਫਿਰ।
ਆਪ ਹੀ ਸੰਭਾਲ ਲਿਓ, ਠੀਕ ਹੈ?
ਹਾਂ, ਮੈਂ ਆਪੇ ਸੰਭਾਲੂੰਗੀ, ਚੱਲ ਤੂੰ।
ਠੀਕ।
ਚੱਲ। ਸ਼ੰਮੀ, ਗੱਲ ਸੁਣ ਮੇਰੀ, ਇੱਧਰ ਆ।
ਹਾਂਜੀ ਮੰਮੀ।
ਸਿਮਰਤ ਨੂੰ ਰੋਟੀ ਦੇ ਕੇ ਨਾ ਤੇ ਸਾਰੇ ਕੱਪੜੇ ਇਕੱਠੇ ਕਰ ਲੈਣੇ ਆ, ਸਿਮਰਤ ਦੇ ਵੀ ਲੈ ਲੈਣੇ ਆ, ਘਰ ਦੇ ਜਿੰਨੇ ਵਿਆਹ ਸ਼ਾਦੀ ਵਾਲੇ ਨਵੇਂ ਨਵੇਂ ਸੂਟ ਆ ਨਾ, ਸਾਰੇ ਉੱਤੇ ਲੈ ਜਾਣੇ ਆ। ਕੋਠੇ ਤੇ ਖੜ ਕੇ ਤੇ ਸ਼ੈਂਪੂ 'ਚ ਸੂਟ ਧੋਣੇ ਈ, ਮਸ਼ੀਨ 'ਚ ਨਹੀਂ ਧੋਣੇ।
ਕੋਈ ਗੱਲ ਨਹੀਂ ਮੰਮੀ, ਇੱਕ ਇੱਕ ਗੇੜਾ ਮਸ਼ੀਨ 'ਚ ਦਵਾ ਲੈਣੀ ਆ, ਜਿਹੜੇ ਨਵੇਂ ਸੂਟ ਆ ਉਹਨਾਂ ਨੂੰ।
ਨਵੇਂ ਸੂਟਾਂ ਨੂੰ ਮਸ਼ੀਨ 'ਚ ਥੋੜੀ ਧੋਈਦਾ ਵਾ, ਤੈਨੂੰ ਕਿੰਨੇ ਕਿਹਾ?
ਮੰਮੀ, ਇੱਕ ਇੱਕ ਗੇੜਾ ਦੇ ਕੇ ਕੱਢ ਲਈਦਾ ਵਾ।
ਨਹੀਂ, ਗੇੜਾ ਨਹੀਂ ਦੇਣਾ, ਹੱਥ ਨਾਲ ਧੋਣੇ ਆ, ਹੱਥ ਨਾਲ ਧੋ।
ਮੰਮੀ, ਕੱਪੜੇ ਤੇ ਬਹੁਤ ਜ਼ਿਆਦਾ ਵਾ, ਹੱਥ ਨਾਲ ਮੈਂ ਇਕੱਲੀ ਕਿੱਦਾਂ ਧੋਊਂਗੀ?
ਧੁੱਪ ਜਾਣੇ ਆ, ਤੂੰ ਧੋ ਜਾ ਕੇ। ਕਿਹੜਾ ਕੰਮ ਕਰੀਏ ਤਾਂ ਹੁੰਦਾ ਨਹੀਂ ਆ, ਕਰਾਂਗੇ ਤਾਂ ਹੋਊਗਾ ਨਾ। ਤੂੰ ਰੋਟੀ ਦੇ ਕੇ ਤੇ ਚੱਲ ਜਾ ਕੋਠੇ ਲੈ ਕੇ ਟੱਬ ਭਰ ਕੇ ਕੱਪੜਿਆਂ ਦਾ।
ਮੰਮੀ, ਆਹ ਕੀ ਤੁਹਾਡੇ ਹੱਥ 'ਚ?
ਇਹ ਸਾਹਿਲ ਲਾਹ ਕੇ ਦੇ ਗਿਆ ਈ।
ਅੱਛਾ।
ਆਂਦਾ, ਮੰਮੀ ਸਾਂਭ ਲਓ, ਮੈਂ ਨਹੀਂ ਪਾਉਣਾ, ਮੈਂ ਬਾਹਰ ਚੱਲਿਆ। ਤੇ ਉਹ ਹੁਣ ਮੈਂ ਰੱਖਦੀ ਆ ਉੱਠ ਕੇ ਅਲਮਾਰੀ 'ਚ। ਆਹ ਵੇਖ ਲੈ, ਇਸ ਤਰ੍ਹਾਂ ਪਾਈਦਾ ਈ ਜਵਾਈਆਂ ਨੂੰ ਸਮਾਨ, ਗਹਿਣਾ ਇਸ ਤਰ੍ਹਾਂ ਪਾਈਦਾ ਜਵਾਨੀ, ਏਦਾਂ ਇੱਜ਼ਤ ਕਰੀਦੀ ਆ।
ਕੋਈ ਗੱਲ ਨਹੀਂ ਮੰਮੀ, ਇਹ ਵੀ ਘਰੋਂ ਹੀ ਪਿਆ ਵਾ।
ਤੇ
ਉਹਦੇ ਵਾਰੀ ਪੈ ਗਿਆ ਜਾਂ ਮੇਰੇ ਵਾਰੀ ਪੈ ਗਿਆ, ਗੱਲ ਤੇ ਇੱਕ ਹੀ ਆ।
ਇਹ ਤੇ ਉਹਦੀ ਮੰਮੀ ਨੇ ਪਾਇਆ ਨਾ, ਤੇਰੀ ਭੂਆ ਨੇ ਤੈਨੂੰ ਥੋੜੀ ਪਾਇਆ ਸੀ। ਇਹ ਤੇ ਉਹਦੀ ਮੰਮੀ ਨੇ ਪਾਇਆ, ਸਿਮਰਤ ਦੀ ਮੰਮੀ ਨੇ। ਇਹ ਤੇ ਉਹਦਾ ਹੋ ਗਿਆ, ਉਹਦੇ ਘਰ ਵਾਲੇ ਦਾ ਵਾ, ਇਹ ਤੇ ਸਾਹਿਲ ਦਾ ਵਾ, ਰਾਣੇ ਦਾ ਤਾਂ ਕੁਝ ਵੀ ਨਹੀਂ ਹੈਗਾ।
ਮੰਮੀ, ਮੈਂ ਸਿਮਰਤ ਨੂੰ ਲੈ ਜਾਂ ਨਾਲ? ਥੋੜਾ ਬਹੁਤਾ ਸੁੱਕਾ ਪੁੱਕਾ ਕੰਮ, ਹੋਰ ਕੁਝ ਨਹੀਂ ਤੇ ਕੱਪੜੇ ਝਾੜ ਝਾੜ ਕੇ ਪਾਈ ਜਾਊਗੀ ਲਾਗੋਂ, ਮੈਂ ਧੋਈ ਜਾਊਂਗੀ। ਥੋੜਾ ਜਿਹਾ ਛੇਤੀ ਕੰਮ ਹੋ ਜਾਊਗਾ, ਕੱਲੀ ਕਿੱਥੇ ਲੱਗੀ ਰਹੂੰਗੀ?
ਸਿਮਰਤ ਨੇ ਨਹੀਂ ਕਰਨਾ, ਸਿਮਰਤ ਨੂੰ ਨਾ ਖੜ। ਸਿਮਰਤ ਤੇ ਤੇਰੇ 'ਚ ਕਾਫੀ ਫਰਕ ਆ, ਪਤਾ? ਜੋ ਸਿਮਰਤ ਆ ਤੂੰ ਨਹੀਂ ਆ, ਜੋ ਤੂੰ ਆ ਉਹ ਸਿਮਰਤ ਨਹੀਂ ਆ। ਤੂੰ ਆਪੇ ਧੋ, ਸਿਮਰਤ ਨੇ ਨਹੀਂ ਧੋਣੇ। ਸਿਮਰਤ ਨੇ ਕੋਈ ਕੰਮ ਨਹੀਂ ਕਰਨਾ। ਆਪਣੀ ਮਰਜ਼ੀ ਨਾਲ ਹੀ ਸਿਮਰਤ ਨੂੰ ਲੈ ਜਾਏ ਉੱਤੇ। ਹੈਂ, ਦੱਸ, ਕੰਮ ਕਰ ਹੁਣ ਖੁੱਲ੍ਹ ਕੇ, ਹੱਡ ਖੋਲ੍ਹ ਕੇ ਕੰਮ ਕਰ। ਤੂੰ ਸਿਮਰਤ ਨੂੰ ਖੜਨ ਡੈ ਪਈ ਆ। ਕੱਲ੍ਹ ਦੀ ਵਿਆਹੀ, ਤੂੰ ਅੱਜ ਕੰਮੇ ਲਾਉਣ ਲੱਗੀ ਉਹਨੂੰ। ਤੇਰੇ ਕੋਲ ਹੁੰਦਾ ਨਹੀਂ? ਤੇਰੇ ਹੱਡਾਂ 'ਚ ਪਾਣੀ ਪਿਆ ਵਾ? ਵਿਹਲੀਆਂ ਖਾਣ ਗਿੱਝ ਗਈ।